ਕਿਹਾ ਵੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹ ਕੀ ਕੀਤਾ ਵੀ ਕਿਤੇ ਜਵਾਈਆਂ ਤੋਂ ਵੀ ਕੋਈ ਕੰਮ ਕਰਾਉਂਦਾ ਹੁੰਦਾ, ਕਿਤੇ ਜਵਾਈਆਂ ਤੋਂ ਵੀ ਪੱਖਾ ਝਲਾਉਂਦੇ ਹੁੰਦੇ ਨੇ, ਜਵਾਈਆਂ ਦੀ ਸੇਵਾ ਤੇ ਕੀਤੀ ਜਾਂਦੀ ਹੈ। ਤੇ ਭਾਈ ਜੇਠਾ ਜੀ ਦੇ ਕੋਲ ਇਹ ਗੱਲ ਪਹੁੰਚ ਜਾਂਦੀ ਹੈ। ਭਾਈ ਜੇਠਾ ਜੀ ਕਹਿੰਦੇ, ਨਹੀਂ ਪਿਆਰਿਓ,
ਨਹੀਂ ਪਿਆਰਿਓ,
ਜਿਹੜੀ ਤਨ ਦੀ ਰਿਸ਼ਤੇਦਾਰੀ ਉਹ ਇੱਕ ਵੱਖ ਹੈ।
ਜਿਹੜੀ ਤਨ ਦੀ ਰਿਸ਼ਤੇਦਾਰੀ ਉਹ ਇੱਕ ਵੱਖ ਹੈ।
ਮੈਂ ਤੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਘਰ ਦੇ ਵਿੱਚ ਜਵਾਈ ਬਣ ਕੇ ਨਹੀਂ ਰਹਿ ਰਿਹਾ,
ਮੈਂ ਤੇ ਮਹਾਰਾਜ ਜੀ ਦੇ ਘਰ ਦੇ ਵਿੱਚ ਜਵਾਈ ਬਣ ਕੇ ਨਹੀਂ ਰਹਿ ਰਹੇ ਹਾਂ,
ਸੇਵਕ ਬਣ ਕੇ ਰਹਿ ਰਿਹਾ, ਮੁਰੀਦ ਬਣ ਕੇ ਰਹਿ ਰਿਹਾ।
ਸੇਵਕ ਬਣ ਕੇ ਰਹਿ ਰਹੇ, ਮੁਰੀਦ ਬਣ ਕੇ ਰਹਿ ਰਹੇ।
ਹੁਣ ਸੰਗਤ ਦੇ ਵਿੱਚ ਗੱਲ ਇਹ ਵੀ ਚੱਲਦੀ ਹੈ ਵੀ ਗੁਰੂ ਅਮਰਦਾਸ ਮਹਾਰਾਜ ਬਾਅਦ ਦੇ ਵਿੱਚ ਗੁਰਿਆਈ ਕਿਹਨੂੰ ਦੇਣਗੇ?
ਹੁਣ ਸੰਗਤ ਦੇ ਵਿੱਚ ਗੱਲ ਇਹ ਚੱਲਦੀ ਹੈ ਵੀ ਗੁਰੂ ਅਮਰਦਾਸ ਮਹਾਰਾਜ ਬਾਅਦ ਦੇ ਵਿੱਚ ਗੁਰਿਆਈ ਕਿਹਨੂੰ ਦੇਣਗੇ?
ਆਮ ਲੋਕੀ ਗੱਲਾਂ ਲੱਗ ਜਾਂਦੇ ਨੇ ਕਰਨ।
ਆਮ ਲੋਕੀ ਗੱਲਾਂ ਲੱਗ ਜਾਂਦੇ ਨੇ ਕਰਨ।
ਹੁਣ ਜਿਹੜੀ ਸੰਗਤ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਆਉਂਦੀ ਹੈ, ਉਹਨਾਂ ਦੇ ਮਨਾਂ ਦੇ ਵਿੱਚ ਇੱਕ ਖਿਆਲ ਇਹ ਵੀ ਆਉਂਦਾ ਵੀ ਗੁਰੂ ਅਮਰਦਾਸ ਮਹਾਰਾਜ ਗੁਰਿਆਈ ਦਾ ਤਿਲਕ ਕਿਹਨੂੰ ਦੇਣਗੇ?
ਜਿਹੜੀ ਸੰਗਤ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ ਆਉਂਦੀ ਹੈ, ਉਹਨਾਂ ਦੇ ਮਨਾਂ ਦੇ ਵਿੱਚ ਖਿਆਲ ਇਹ ਵੀ ਆਉਂਦਾ ਵੀ ਗੁਰੂ ਅਮਰਦਾਸ ਮਹਾਰਾਜ ਗੁਰਿਆਈ ਦਾ ਤਿਲਕ ਕਿਹਨੂੰ ਦੇਣਗੇ?
ਕਿਉਂਕਿ ਭਾਈ ਜੇਠਾ ਜੀ ਵੀ ਸੇਵਾ ਬਹੁਤ ਕਰਦੇ ਨੇ,
ਭਾਈ ਸੇਵਾ ਬਹੁਤ ਕਰਦੇ,
ਭੱਜ ਭੱਜ ਕੇ ਸੇਵਾ ਕਰਨੀ ਉਹਨਾਂ ਨੇ, ਕੋਈ ਰਿਸ਼ਤੇਦਾਰੀ ਦਾ ਖਿਆਲ ਨਹੀਂ ਉਹਨਾਂ ਨੂੰ ਵੀ ਮੈਂ ਇਸ ਘਰ ਦਾ ਜਵਾਈ ਹਾਂ।
ਭੱਜ ਭੱਜ ਕੇ ਸੇਵਾ ਕਰਨੀ ਉਹਨਾਂ ਨੇ, ਰਿਸ਼ਤੇਦਾਰੀ ਦਾ ਖਿਆਲ ਨਹੀਂ ਉਹਨਾਂ ਨੂੰ ਮੈਂ ਘਰ ਦਾ ਜਵਾਈ ਹਾਂ।
ਕੁਝ ਜਿਹੜੇ ਸੰਗਤ ਦੇ ਵਿੱਚ ਆਉਣ ਵਾਲੇ ਵਿਅਕਤੀ ਨੇ ਉਹ ਭਾਈ ਜੇਠਾ ਜੀ ਵੱਲ ਤੱਕਦੇ ਨੇ,
ਕੁਝ ਜਿਹੜੇ ਸੰਗਤ ਦੇ ਵਿੱਚ ਆਉਣ ਵਾਲੇ ਵਿਅਕਤੀ ਨੇ ਉਹ ਭਾਈ ਜੇਠਾ ਜੀ ਵੱਲ ਤੱਕਦੇ ਨੇ,
ਤੇ ਕੁਝ ਜਿਹੜੇ ਬੰਦੇ ਨੇ ਗੁਰਮੁਖੋ ਉਹ ਭਾਈ ਰਾਮਾ ਜੀ ਦੇ ਵੱਲ ਉਂਗਲ ਕਰਦੇ ਨੇ, ਕਿਉਂਕਿ ਭਾਈ ਰਾਮਾ ਜੀ ਵੀ ਬਹੁਤ ਸੇਵਾ ਕਰਦੇ।
ਕੁਝ ਜਿਹੜੇ ਬੰਦੇ ਨੇ ਗੁਰਮੁਖ ਭਾਈ ਰਾਮਾ ਜੀ ਉਂਗਲ ਕਰਦੇ ਨੇ, ਭਾਈ ਰਾਮਾ ਜੀ ਵੀ ਬਹੁਤ ਸੇਵਾ ਕਰਦੇ।
ਹੁਣ ਗੁਰਮੁਖ ਪਿਆਰਿਓ, ਸੰਗਤ ਦਾ ਭੁਲੇਖਾ ਦੂਰ ਕਰਨ ਵਾਸਤੇ ਨਾ ਗੁਰੂ ਅਮਰਦਾਸ ਮਹਾਰਾਜ ਜੀ ਨੇ ਇੱਕ ਲੀਲਾ ਰਚਾਈ ਹੈ ਜੀ।
ਗੁਰਮੁਖ ਪਿਆਰਿਓ, ਸੰਗਤ ਦਾ ਭੁਲੇਖਾ ਦੂਰ ਕਰਨ ਵਾਸਤੇ ਨਾ ਗੁਰੂ ਅਮਰਦਾਸ ਮਹਾਰਾਜ ਲੀਲਾ ਰਚਾਈ ਹੈ ਜੀ।
ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਦੋਨੇ ਜਵਾਈਆਂ ਨੂੰ ਕਹਿੰਦੇ ਨੇ, ਕਿਉਂਕਿ ਜਵਾਈ ਲੱਗਦੇ ਨੇ ਨਾ,
ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਆਪਣੇ ਦੋਨੇ ਜਵਾਈਆਂ ਨੂੰ ਕਹਿੰਦੇ ਨੇ, ਜਵਾਈ ਲੱਗਦੇ ਨੇ ਨਾ।
ਗੁਰੂ ਰਾਮਦਾਸ ਮਹਾਰਾਜ ਜੀ ਦੇ ਸਾਢੂ ਸਾਹਿਬ ਨੇ ਭਾਈ ਰਾਮਾ ਜੀ।
ਗੁਰੂ ਰਾਮਦਾਸ ਮਹਾਰਾਜ ਜੀ ਦੇ ਸਾਢੂ ਸਾਹਿਬ ਨੇ ਭਾਈ ਰਾਮਾ ਜੀ,
ਬੀਬੀ ਦਾਨੀ ਔਰ ਬੀਬੀ ਭਾਨੀ ਇਹ ਸਕੀਆਂ ਭੈਣਾਂ ਨੇ ਦੋਨੋਂ।
ਬੀਬੀ ਦਾਨੀ ਬੀਬੀ ਭਾਨੀ ਸਕੀਆਂ ਭੈਣਾਂ ਨੇ ਦੋਨੋਂ।
ਭਾਈ ਜੇਠਾ ਜੀ ਨੂੰ ਵੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਹਿ ਦਿੱਤਾ ਵੀ ਜੇਠਿਆ ਇਉਂ ਕਰ ਵੀ ਸਾਡੇ ਬਹਿਣ ਵਾਸਤੇ ਨਾ ਇੱਕ ਬਹੁਤ ਵਧੀਆ ਸੁੰਦਰ ਥੜਾ ਤਿਆਰ ਕਰਕੇ ਦੇ ਸਾਨੂੰ।
ਭਾਈ ਜੇਠਾ ਜੀ ਨੂੰ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਹਿ ਦਿੱਤਾ ਇਉਂ ਕਰ ਸਾਡੇ ਬਹਿਣ ਵਾਸਤੇ ਨਾ ਬਹੁਤ ਵਧੀਆ ਥੜਾ ਤਿਆਰ ਕਰਕੇ ਦੇ।
ਤੇ ਇਹੀ ਬਚਨ ਭਾਈ ਰਾਮੇ ਨੂੰ ਕਹਿ ਦਿੱਤਾ।
ਤੇ ਇਹੀ ਬਚਨ ਭਾਈ ਰਾਮੇ ਨੂੰ ਕਹਿ ਦਿੱਤਾ।
ਕਹਿੰਦੇ ਰਾਮਾ ਜੀ, ਤੁਸੀਂ ਸਾਡੇ ਵਾਸਤੇ ਨਾ ਇੱਕ ਸੁੰਦਰ ਥੜਾ ਹੈ ਉਹ ਬਣਾ ਕੇ ਦਿਓ, ਜਿਹਦੇ ਉੱਪਰ ਅਸੀਂ ਬੈਠ ਕੇ ਸੰਗਤ ਦੇ ਨਾਲ ਕੁਝ ਵਿਚਾਰਾਂ ਕਰਿਆ ਕਰਾਂਗੇ।
ਕਹਿੰਦੇ ਰਾਮਾ ਜੀ, ਸਾਡੇ ਵਾਸਤੇ ਨਾ ਥੜਾ ਹੈ ਬਣਾ ਕੇ ਦਿਓ, ਜਿਹਦੇ ਉੱਪਰ ਅਸੀਂ ਬੈਠ ਕੇ ਸੰਗਤ ਦੇ ਨਾਲ ਕੁਝ ਵਿਚਾਰਾਂ ਕਰਿਆ।
ਹੁਣ ਦੋਨੋਂ ਜਣੇ
ਦੋਨੋਂ ਜਣੇ
ਗੁਰਮੁਖ ਪਿਆਰਿਓ ਥੜਾ ਬਣਾਉਣ ਦੇ ਵਿੱਚ ਜੁਟ ਗਏ ਨੇ।
ਪਿਆਰਿਓ ਥੜਾ ਬਣਾਉਣ ਦੇ ਵਿੱਚ ਜੁਟ ਗਏ।
ਭਾਈ ਰਾਮਾ ਜੀ ਥੜਾ ਤਿਆਰ ਕਰਦੇ ਨੇ ਤੇ ਗੁਰੂ ਅਮਰਦਾਸ ਮਹਾਰਾਜ ਜੀ ਕਹੇ, ਕਹਿੰਦੇ ਰਾਮਿਆ ਥੜਾ ਵਧੀਆ ਨਹੀਂ ਬਣਿਆ,
ਭਾਈ ਰਾਮਾ ਜੀ ਤਿਆਰ ਕਰਦੇ ਨੇ ਗੁਰੂ ਅਮਰਦਾਸ ਮਹਾਰਾਜ ਜੀ ਕਹੇ, ਕਹਿੰਦੇ ਰਾਮਿਆ ਵਧੀਆ ਨਹੀਂ ਬਣਿਆ,
ਇਹਨੂੰ ਢਾਹ ਦੇ,
ਇਹਨੂੰ ਢਾਹ ਦੇ,
ਇਹਨੂੰ ਢਾਹ ਦੇ, ਦੁਬਾਰੇ ਬਣਾ।
ਇਹਨੂੰ ਢਾਹ ਦੇ, ਦੁਬਾਰੇ ਬਣਾ।
ਤੇ ਇੱਧਰ ਗੁਰਮੁਖ ਪਿਆਰਿਓ ਭਾਈ ਜੇਠਾ ਜੀ ਨੇ ਵੀ ਥੜਾ ਤਿਆਰ ਕੀਤਾ।
ਇੱਧਰ ਗੁਰਮੁਖ ਪਿਆਰਿਓ ਭਾਈ ਥੜਾ ਤਿਆਰ ਕੀਤਾ।
ਤੇ ਗੁਰੂ ਅਮਰਦਾਸ ਮਹਾਰਾਜ ਗਏ ਤੇ ਗੁਰੂ ਅਮਰਦਾਸ ਮਹਾਰਾਜ ਜਾ ਕੇ ਕਹਿੰਦੇ, ਜੇਠਿਆ
ਦੇਖਿਆ
ਥੜਾ ਵਧੀਆ ਨਹੀਂ ਬਣਿਆ,
ਨਹੀਂ ਬਣਿਆ,
ਇਹਨੂੰ ਢਾਹ ਦੇ, ਦੁਬਾਰੇ ਬਣਾ।
ਇਹਨੂੰ ਢਾਹ ਦੇ, ਦੁਬਾਰੇ ਬਣਾ।
ਤੇ ਭਾਈ ਜੇਠਾ ਜੀ ਨੇ ਥੜਾ ਜਿਹੜਾ ਢਾਹ ਦਿੱਤਾ, ਦੁਬਾਰੇ ਬਣਾਉਣਾ ਸ਼ੁਰੂ ਕਰ ਦਿੱਤਾ।
ਭਾਈ ਜੇਠਾ ਜੀ ਨੇ ਸ਼ੁਰੂ ਕਰ ਦਿੱਤਾ।
ਇਸੇ ਤਰ੍ਹਾਂ ਭਾਈ ਰਾਮਾ ਜੀ ਦੇ ਕੋਲ ਜਾਂਦੇ ਨੇ, ਉਹਨਾਂ ਨੂੰ ਵੀ ਇਹ ਬਚਨ ਕਹਿ ਦਿੰਦੇ ਨੇ।
ਇਹ ਬਚਨ ਕਹਿ ਦਿੰਦੇ।
ਕਈ ਦਿਨ ਇੱਦਾਂ ਗੁਰਮੁਖ ਪਿਆਰਿਓ ਚੱਲਦਾ ਰਿਹਾ।
ਏਦਾਂ ਗੁਰਮੁਖ ਪਿਆਰਿਓ ਚੱਲਦਾ ਰਿਹਾ।
ਗੁਰੂ ਅਮਰਦਾਸ ਥੜੇ ਬਣਾਉਂਦੇ ਬਣਵਾਉਂਦੇ ਰਹੇ ਤੇ ਇਹ ਗੁਰੂ ਕੇ ਪਿਆਰੇ ਸਿੱਖ ਬਚਨ ਮੰਨਦੇ ਰਹੇ, ਥੜੇ ਬਣਾਉਂਦੇ ਰਹੇ, ਢਾਉਂਦੇ ਰਹੇ।
ਗੁਰੂ ਅਮਰਦਾਸ ਥੜੇ ਬਣਾਉਂਦੇ ਰਹੇ ਕੇ ਪਿਆਰੇ ਸਿੱਖ ਬਚਨ ਮੰਨਦੇ ਰਹੇ, ਬਣਾਉਂਦੇ ਰਹੇ, ਢਾਉਂਦੇ ਰਹੇ।
ਕਿਉਂਕਿ ਪਰਖ ਦੀ ਘੜੀ ਆ ਨਾ, ਪਤਾ ਨਹੀਂ ਗੁਰੂ ਕਿਵੇਂ ਕਿਵੇਂ ਪਰਖ ਪਰਖ ਕੇ ਵੇਖਦਾ ਹੈ।
ਫਰਕ ਦੀ ਘੜੀ ਹੈ ਨਾ, ਪਤਾ ਨਹੀਂ ਕਿਵੇਂ ਪਰਖ ਪਰਖ ਕੇ ਵੇਖਦਾ।
ਪਰਖ ਦੀ ਘੜੀ ਉਹਨਾਂ ਸੰਗਤਾਂ ਦੇ ਵਿੱਚ ਜਿਹੜੀ ਦੁਬਿਧਾ ਖੜੀ ਸੀਗੀ, ਉਹਨੂੰ ਦੂਰ ਕਰਨ ਵਾਸਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਇਹ ਖੇਡ ਜਿਹੜੀ ਰਚਾਈ ਹੈ।
ਫਰਕ ਦੀ ਘੜੀ ਉਹਨਾਂ ਸੰਗਤਾਂ ਦੇ ਵਿੱਚ ਜਿਹੜੀ ਦੁਬਿਧਾ ਖੜੀ ਸੀਗੀ, ਦੂਰ ਕਰਨ ਵਾਸਤੇ ਗੁਰੂ ਅਮਰਦਾਸ ਮਹਾਰਾਜ ਖੇਡ ਰਚਾਈ।
ਗੁਰਮੁਖ ਪਿਆਰਿਓ, ਭਾਈ ਰਾਮਾ ਜੀ ਦੇ ਕੋਲ ਗਏ,
ਭਾਈ ਰਾਮਾ ਜੀ ਦੇ ਕੋਲ ਗਏ,
ਕਹਿੰਦੇ ਰਾਮਿਆ ਪੁੱਤਰਾ ਥੜਾ ਵਧੀਆ ਨਹੀਂ ਬਣਿਆ।
ਰਾਮਿਆ ਥੜਾ
ਭਾਈ ਰਾਮਾ ਜੀ ਨੇ ਕਰੰਡੀ ਧਰ ਦਿੱਤੀ, ਟੇਸੀ ਧਰ ਦਿੱਤੀ, ਕਹਿੰਦਾ ਮੈਥੋਂ ਨਹੀਂ ਬਣਦਾ।
ਭਾਈ ਰਾਮਾ ਜੀ ਨੇ ਕਰੰਡੀ ਧਰ ਧਰ ਦਿੱਤੀ, ਕਹਿੰਦਾ ਮੈਥੋਂ ਨਹੀਂ ਬਣਦਾ।
ਕਈ ਵਾਰੀ ਬਣਾ ਦਿੱਤਾ, ਤੁਸੀਂ ਬੁੱਢੇ ਹੋ ਗਏ, ਤੁਹਾਡੀ ਯਾਦਦਾਸ਼ਤ ਜਿਹੜੀ ਘਟ ਗਈ, ਕਮਜ਼ੋਰ ਹੋ ਗਈ, ਤੁਹਾਡੀ ਜਵਾਕਾਂ ਵਰਗੀ ਮੱਤ ਹੋ ਗਈ।
ਕਈ ਵਾਰੀ ਬਣਾ ਦਿੱਤਾ, ਬੁੱਢੇ ਹੋ ਗਏ, ਤੁਹਾਡੀ ਯਾਦਦਾਸ਼ਤ ਜਿਹੜੀ ਘਟ ਗਈ, ਕਮਜ਼ੋਰ ਹੋ ਗਈ, ਤੁਹਾਡੀ ਜਵਾਕਾਂ ਵਰਗੀ ਮੱਤ ਹੋ ਗਈ।
ਮੈਂ ਇੰਨਾ ਸੁੰਦਰ ਥੜਾ ਬਣਾਇਆ, ਕਈ ਗਿਲ ਢਾਹ ਦਿੱਤਾ, ਕਈ ਕਈ ਗਿਲ ਬਣਾ ਦਿੱਤਾ।
ਮੈਂ ਇੰਨਾ ਥੜਾ ਬਣਾਇਆ, ਕਈ ਗਿਲ ਢਾਹ ਦਿੱਤਾ, ਕਈ ਗਿਲ ਬਣਾ ਦਿੱਤਾ।
ਤੁਸੀਂ ਵਾਰੀ-ਵਾਰੀ ਜਵਾਕਾਂ ਵਾਲੀ ਮੱਤ ਉਹੀ ਵਾਰ-ਵਾਰ ਦੁਹਰਾ ਰਹੇ ਹੋ, ਰਿਪੀਟ ਕਰ ਰਹੇ ਹੋ, ਢਾਹ ਦੇ ਬਣਾ ਦੇ, ਢਾਹ ਦੇ ਬਣਾ ਦੇ, ਮੈਥੋਂ ਹੁਣ ਥੜਾ ਨਹੀਂ ਦੁਬਾਰੇ ਬਣਦਾ।
ਵਾਰੀ ਵਾਰੀ ਜਵਾਕਾਂ ਵਾਲੀ ਮੱਤ ਉਹੀ ਆ ਰਹੇ ਹੋ, ਢਾਹ ਦੇ ਬਣਾ ਦੇ, ਢਾਹ ਦੇ ਬਣਾ ਦੇ, ਮੈਥੋਂ ਥੜਾ ਨਹੀਂ।
ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਰਾਮਿਆ ਤੇਰੀ ਮੌਜ ਹੈ, ਤੇਰੀ ਮਰਜ਼ੀ ਹੈ।
ਗੁਰੂ ਅਮਰਦਾਸ ਤੇਰੀ ਮੌਜ ਹੈ, ਤੇਰੀ ਮਰਜ਼ੀ ਹੈ।
ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ
ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ
ਭਾਈ ਜੇਠਾ ਜੀ ਦੇ ਕੋਲ ਚਲੇ ਜਾਂਦੇ ਨੇ।
ਭਾਈ ਜੇਠਾ ਜੀ ਦੇ ਕੋਲ ਚਲੇ ਜਾਂਦੇ।
ਬਾਬਾ ਜੇਠਾ ਜੀ ਨੇ ਬੜਾ ਸੋਹਣਾ ਸੁੰਦਰ ਥੜਾ ਬਣਾਇਆ,
ਬਾਬਾ ਜੇਠਾ ਜੀ ਨੇ ਬੜਾ ਸੋਹਣਾ ਥੜਾ ਬਣਾਇਆ,
ਬੈਠਣ ਦੇ ਲਾਇਕ ਹੈ।
ਬੈਠਣ ਦੇ ਲਾਇਕ ਹੈ।
ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜਾ ਕੇ ਬਾਬਾ ਜੇਠਾ ਜੀ ਨੂੰ ਕਹਿੰਦੇ, ਜੇਠਿਆ ਪੁੱਤਰ ਥੜਾ ਨਾ ਜਿਹੜਾ ਸੋਹਣਾ ਨਹੀਂ ਬਣਿਆ, ਇਹਨੂੰ ਢਾਹ ਦੇ,
ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜਾ ਕੇ ਬਾਬਾ ਜੇਠਾ ਜੀ ਨੂੰ ਕਹਿੰਦੇ, ਜੇਠਿਆ ਪੁੱਤਰ ਥੜਾ ਨਾ ਜਿਹੜਾ ਸੋਹਣਾ ਨਹੀਂ ਬਣਿਆ, ਇਹਨੂੰ ਢਾਹ ਦੇ,
ਦੁਬਾਰੇ ਬਣਾ ਇਹਨੂੰ।
ਦੁਬਾਰੇ ਬਣਾ।
ਭਾਈ ਜੇਠਾ ਜੀ ਨੇ ਕਰੰਡੀ ਧਰ ਦਿੱਤੀ, ਟੇਸੀ ਧਰ ਦਿੱਤੀ।
ਕਰੰਡੀ ਧਰ ਦਿੱਤੀ, ਟੇਸੀ ਧਰ ਦਿੱਤੀ।
ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਅੱਗੇ ਹੱਥ ਜੋੜ ਲੈ ਲਏ, ਪਾਤਸ਼ਾਹ ਮੇਰੀ ਤੁੱਛ ਬੁੱਧੀ ਹੈ, ਮੇਰੀ ਬੋਲੋ ਤੁੱਛ ਥੋੜੀ ਬੁੱਧੀ ਹੈ।
ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਅੱਗੇ ਪਾਤਸ਼ਾਹ ਮੇਰੀ ਤੁੱਛ ਬੁੱਧੀ ਹੈ, ਮੇਰੀ ਬੋਲੋ ਤੁੱਛ ਥੋੜੀ ਬੁੱਧੀ, ਕਹਾ ਬੁੱਧ ਪ੍ਰਭ ਤੁਸ ਹਮਾਰੀ, ਵਰਨ ਨ ਸਕੋ ਮਹਿਮਾ ਜੋ।
ਕਹਾ ਬੁੱਧ ਪ੍ਰਭ ਤੁਸ ਹਮਾਰੀ, ਵਰਨ ਨਾ ਸਕੋ ਮਹਿਮਾ ਜੋ ਤੁਮਾਰੀ। ਮੇਰੀ ਤੁੱਛ ਬੁੱਧੀ, ਮੇਰੀ ਥੋੜੀ ਬੁੱਧੀ ਹੈ, ਮੈਨੂੰ ਅਕਲ ਨਹੀਂ, ਮੈਨੂੰ ਗਿਆਨ ਨਹੀਂ ਹੈ।
ਮੇਰੀ ਤੁੱਛ ਬੁੱਧੀ, ਮੇਰੀ ਥੋੜੀ ਬੁੱਧੀ ਹੈ, ਮੈਨੂੰ ਅਕਲ ਨਹੀਂ, ਗਿਆਨ ਨਹੀਂ ਹੈ।
ਇਹ ਤੇ ਮੇਰੇ ਮਾਈਂਡ ਦੇ ਵਿੱਚ, ਦਿਮਾਗ ਦੇ ਵਿੱਚ ਮੈਸੇਜ ਆਏ ਹੀ ਨਹੀਂ ਕਿ ਕਿਹੜਾ ਥੜਾ ਤੁਸੀਂ ਪ੍ਰਵਾਨ ਕਰੋਗੇ, ਕਿਹੜਾ ਥੜਾ ਤੁਹਾਨੂੰ ਭਾਏਗਾ।
ਇਹ ਤੇ ਮੇਰੇ ਮਾਈਂਡ ਦੇ ਵਿੱਚ, ਦਿਮਾਗ ਦੇ ਵਿੱਚ ਮੈਸੇਜ ਆਏ ਨਹੀਂ ਕਿ ਕਿਹੜਾ ਥੜਾ ਤੁਸੀਂ ਪ੍ਰਵਾਨ ਕਰੋਗੇ, ਕਿਹੜਾ ਥੜਾ ਤੁਹਾਨੂੰ ਭਾਏਗਾ।
ਮੇਰੀ ਤੁੱਛ ਬੁੱਧੀ ਹੋਣ ਦੇ ਮੁਤਾਬਕ ਕਰਕੇ ਤੁਹਾਡੇ ਯੋਗ ਮੈਂ ਥੜਾ ਨਹੀਂ ਬਣਾ ਸਕਿਆ।
ਮੇਰੀ ਤੁੱਛ ਬੁੱਧੀ ਹੋਣ ਦੇ ਮੁਤਾਬਕ ਕਰਕੇ ਤੁਹਾਡੇ ਯੋਗ ਮੈਂ ਥੜਾ ਨਹੀਂ ਬਣਾ ਸਕਿਆ।
ਹਜ਼ੂਰ ਤੁਸੀਂ ਕਿਰਪਾ ਕਰਦੇ ਹੋ,
ਹਜ਼ੂਰ ਕਿਰਪਾ ਕਰਦੇ ਹੋ,
ਤੁਸੀਂ ਮਿਹਰ ਕਰਦੇ ਹੋ, ਮੈਨੂੰ
ਤੁਸੀਂ ਮਿਹਰ ਕਰਦੇ ਹੋ, ਮੈਨੂੰ
ਕਿਨਕਾ ਮਾਤਰ ਬੁੱਧੀ ਦਾ ਦਾਨ ਦੇ ਦਿਓ।
ਕਿਨਕਾ ਮਾਤਰ ਬੁੱਧੀ ਦਾ ਦਾਨ ਦੇ ਦਿਓ।
ਇੱਕ ਪਾਸੇ ਨਿਮਰਤਾ ਹੈ, ਇੱਕ ਪਾਸੇ ਆਕੜ ਹੈ।
ਨਿਮਰਤਾ ਹੈ, ਆਕੜ ਹੈ।
ਜਿਹੜੇ ਨਿਮ ਜਾਂਦੇ ਨੇ ਨਾ,
ਨਿਭ ਜਾਂਦੇ ਨੇ ਨਾ,
ਜਿਹੜੇ ਨਿਮ ਜਾਂਦੇ ਨੇ ਉਹ ਗੁਰਮੁਖ ਪਿਆਰੇ ਬਹੁਤ ਕੁਝ ਹਾਸਲ ਕਰ ਲੈਂਦੇ ਨੇ।
ਜਿਹੜੇ ਨਿਭ ਜਾਂਦੇ ਨੇ ਬਹੁਤ ਹਾਸਲ ਕਰ ਲੈਂਦੇ।
ਕਿਤੇ ਪਿੰਦਨ ਵੇਰੀ ਨੂੰ ਵੇਖਿਓ, ਪਿੰਦਨ ਵੇਰੀ ਨੂੰ ਜਿਉਂ-ਜਿਉਂ ਫਲ ਲੱਗਦਾ ਨਾ ਸੰਗਤ ਜੀ, ਉਹ ਝੁਕਦੀ ਹੈ, ਨੀਵੀਂ ਹੁੰਦੀ ਜਾਂਦੀ ਹੈ।
ਵੇਰੀ ਨੂੰ ਵੇਖਿਓ, ਪਿੰਦਨ ਵੇਰੀ ਨੂੰ ਜਿਉਂ ਜਿਉਂ ਫਲ ਲੱਗਦਾ ਨਾ ਝੁਕਦੀ ਹੈ, ਨੀਵੀਂ ਹੁੰਦੀ ਜਾਂਦੀ ਹੈ।
ਉਹ ਜਿਉਂ-ਜਿਉਂ ਫਲ ਲੱਗੇਗਾ ਉਹ ਝੁਕੇਗੀ।
ਫਲ ਲੱਗੇਗਾ ਉਹ ਝੁਕੇਗੀ।
ਪਰ ਕਈ ਐਸੇ ਹੁੰਦੇ ਨੇ, ਕਈਆਂ ਨੂੰ ਫਲ ਕੋਈ ਨਹੀਂ ਹੁੰਦਾ, ਉਹ ਉੱਚੇ ਹੋ ਕੇ ਵਾਧੂ ਦਾ ਮਾਣ ਕਰਦੇ ਨੇ।
ਪਰ ਕਈ ਐਸੇ ਹੁੰਦੇ ਨੇ, ਕਈਆਂ ਨੂੰ ਫਲ ਕੋਈ ਨਹੀਂ ਹੁੰਦਾ, ਵਾਧੂ ਦਾ ਮਾਣ ਕਰਦੇ।
ਸਿੰਮਲ ਰੁੱਖ ਸਰਾਏ ਦਾ ਅਤ ਦੀਰਘ ਅਤ ਮੁੱਚ, ਓਏ ਜੇ ਆਵੈ ਆਸ ਕਰ, ਜਾਹੇ ਨਰਾਸੇ ਕਿਤ ਫਲ ਫਿੱਕੇ ਫੁੱਲ ਬਕ ਬਕੇ ਕੰਮ ਨ ਆਵੈ ਪੱਤ।
ਸਿੰਮਲ ਸਰਾਏ ਦਾ ਅਤ ਦੀਰਘ ਅਤ ਮੁੱਚ, ਕੋਈ ਜੇ ਆਵੈ ਆਸ ਕਰ, ਜਾਹੇ ਨਰਾਸੇ ਫਲ ਫਿੱਕੇ ਫੁੱਲ ਬਕ ਬਕੇ ਕੰਮ ਨ ਆਵੈ ਪੱਤ ਸੱਚੀ ਵੀ ਕੰਮ।
ਸੱਚੀ ਉਹਨਾਂ ਦੇ ਪੱਤੇ ਵੀ ਕੰਮ ਨਹੀਂ ਆਉਂਦੇ, ਉਹਨਾਂ ਦੇ ਪੱਤੇ ਵੀ ਕੰਮ ਨਹੀਂ ਆਇਆ ਕਰਦੇ।
ਉਹਨਾਂ ਦੇ ਪੱਤੇ ਵੀ ਕੰਮ ਨਹੀਂ ਆਇਆ ਕਰਦੇ।
ਇੱਕ ਪਾਸੇ ਨਿਮਰਤਾ ਹੈ,
ਇੱਕ ਪਾਸੇ ਨਿਮਰਤਾ ਹੈ,
ਜੇ ਉੱਚੇ ਟਿੱਬੇ ਤੇ ਤੁਸੀਂ ਪਾਣੀ ਚੜਾਉਂਗੇ ਨਾ, ਉੱਚੀ ਜਗ੍ਹਾ ਪਾਣੀ ਲਿਜਾਣਾ ਹੋਵੇ, ਤਾਂ ਯਾਦ ਰੱਖਿਓ ਤੁਹਾਨੂੰ ਪ੍ਰੈਸ਼ਰ ਦੀ ਲੋੜ ਪਵੇਗੀ, ਪਾਵਰ ਦੀ ਲੋੜ ਪਵੇਗੀ।
ਜੇ ਟਿੱਬੇ ਤੇ ਤੁਸੀਂ ਪਾਣੀ ਚੜਾਉਂਗੇ ਨਾ, ਜਾਣਾ ਹੋਵੇ ਤਾਂ ਯਾਦ ਰੱਖਿਓ ਤੁਹਾਨੂੰ ਪ੍ਰੈਸ਼ਰ ਦੀ ਲੋੜ ਪਵੇਗੀ, ਪਾਵਰ ਦੀ ਲੋੜ ਪਵੇਗੀ।
ਜੇ ਕਿਤੇ ਨੀਵੀਂ ਜਗ੍ਹਾ ਪਾਣੀ ਲੈ ਕੇ ਜਾਣਾ ਹੈ, ਤੁਹਾਨੂੰ ਬਹੁਤੀ ਘਾਲਣਾ ਨਹੀਂ ਘਾਲਣ ਦੀ ਲੋੜ ਪੈਂਦੀ, ਨਾ ਉੱਥੇ ਪ੍ਰੈਸ਼ਰ ਦੀ ਲੋੜ, ਨਾ ਮੋਟਰ ਦੀ ਲੋੜ।
ਜੇ ਕਿਤੇ ਨੀਵੀਂ ਜਗ੍ਹਾ ਪਾਣੀ ਲੈ ਕੇ ਜਾਣਾ ਹੈ, ਤੁਹਾਨੂੰ ਘਾਲਣਾ ਨਹੀਂ ਘਾਲਣ ਦੀ ਲੋੜ ਪੈਂਦੀ, ਨਾ ਉੱਥੇ ਪ੍ਰੈਸ਼ਰ ਦੀ ਲੋੜ, ਨਾ ਮੋਟਰ ਦੀ ਲੋੜ।
ਤੁਸੀਂ ਸਮਕਾ ਨੀਵੀਂ ਜਗ੍ਹਾ ਪਾਣੀ ਨੂੰ ਰੋਕ ਰੋਕ ਕੇ ਰੱਖੋਗੇ।
ਨੀਵੀਂ ਜਗ੍ਹਾ ਪਾਣੀ ਰੱਖੋ।
ਆਖੋ ਸਤਨਾਮ।
ਸਤਨਾਮ।
ਨੀਵੀਂ ਜਗ੍ਹਾ ਹੈ, ਪਾਣੀ ਜਿਹੜਾ ਆਪ ਦੇ ਆਪ ਜਾਏਗਾ, ਆਪਣਾ ਰਾਹ ਵੀ ਆਪ ਬਣਾ ਲੇਗਾ।
ਜਗ੍ਹਾ ਹੈ, ਪਾਣੀ ਜਿਹੜਾ ਆਪ ਦੇ ਆਪ ਜਾਏਗਾ, ਆਪਣਾ ਰਾਹ ਵੀ ਆਪ ਬਣਾ ਲੇਗਾ।
ਗੁਰਮੁਖੋ, ਜਿਹੜੇ ਨਿਮਰਤਾ ਦੇ ਧਨੀ ਹੋ ਜਾਂਦੇ ਨੇ, ਜਿਹੜੇ ਗੁਰੂ ਅੱਗੇ ਨਿਮ ਜਾਂਦੇ ਨੇ, ਝੁਕ ਜਾਂਦੇ ਨੇ, ਸੱਚੀ ਮੇਰਾ ਬਾਬਾ ਉਹਨਾਂ ਦੀਆਂ ਝੋਲੀਆਂ ਨੱਕੋ ਨੱਕ ਭਰ ਦਿੰਦਾ ਹੈ।
ਗੁਰਮੁਖੋ, ਜਿਹੜੇ ਨਿਮਰਤਾ ਦੇ ਧਨੀ ਹੋ ਜਾਂਦੇ ਨੇ, ਜਿਹੜੇ ਨਿਭ ਜਾਂਦੇ ਨੇ, ਜਾਂਦੇ ਨੇ, ਮੇਰਾ ਬਾਬਾ ਉਹਨਾਂ ਦੀਆਂ ਝੋਲੀਆਂ ਨੱਕੋ ਨੱਕ ਭਰ ਦਿੰਦਾ।
ਆਖੋ ਸਤਨਾਮ। ਬਾਬਾ ਫਰੀਦ ਕਹਿੰਦੇ, ਬਾਬਾ ਫਰੀਦ ਜੀ ਕਹਿੰਦੇ, ਫਰੀਦਾ ਮਨ ਮਦਾਇਨ ਕਰ, ਟੋਏ ਟਿੱਬੇ ਲਾਹੇ।
ਕਹਿੰਦੇ ਬਾਬਾ ਕਹਿੰਦੇ, ਦਾ ਮਨ ਮਦਾਇਨ ਕਰ ਟੋਏ ਟਿੱਬੇ ਲਾਹੇ।
ਸੱਜਣਾ, ਜਿਹੜਾ ਤੇਰਾ ਮਨ ਆ ਨਾ ਟਿੱਬਿਆਂ ਦੀ ਤਰ੍ਹਾਂ ਹੋਇਆ ਪਿਆ, ਕਿਤੇ ਨੀਵਾਂ ਕਿਤੇ ਉੱਚਾ, ਕਿਤੇ ਨੀਵਾਂ ਕਿਤੇ ਉੱਚਾ, ਇਹਨੂੰ ਐਨ ਸੁਹਾਗਾ ਫੇਰ ਕੇ ਪੱਧਰਾ ਕਰ ਲੈ।
ਜਿਹੜਾ ਤੇਰਾ ਮਨ ਆ ਨਾ ਟਿੱਬਿਆਂ ਦੀ ਤਰ੍ਹਾਂ ਹੋਇਆ ਪਿਆ, ਕਿਤੇ ਨੀਵਾਂ ਕਿਤੇ ਉੱਚਾ, ਕਿਤੇ ਨੀਵਾਂ ਕਿਤੇ ਉੱਚਾ, ਐਨ ਸੁਹਾਗਾ ਕੇ ਪੱਧਰਾ ਕਾਹਦਾ?
ਕਾਹਦਾ? ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ।
ਨਾਮ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ।
ਬਹੁਤ ਕੁਝ ਪ੍ਰਾਪਤ ਕਰਕੇ ਵੀ ਨੀਵਾਂ ਰਹਿ, ਨਿਮਾਣਾ ਹੋ ਕੇ ਰਹਿ।
ਬਹੁਤ ਕੁਝ ਪ੍ਰਾਪਤ ਕਰਕੇ ਵੀ ਨੀਵਾਂ ਰਹਿ, ਨਿਮਾਣਾ ਹੋ ਕੇ।
ਨੀਵਾਂ ਹੋ, ਹੰਕਾਰ ਘਮੰਡ ਮਨ ਦੇ ਵਿੱਚ ਲੈ ਕੇ ਨਾ ਆ।
ਨੀਵਾਂ ਹੋ, ਹੰਕਾਰ ਘਮੰਡ ਮਨ ਦੇ ਵਿੱਚ ਲੈ ਕੇ ਨਾ ਆ।
ਜਿੱਦੇ ਤੇਰੇ ਅੰਦਰ ਹੰਕਾਰ ਆ ਗਿਆ, ਉਹਦੇ ਤੇਰਾ ਸਭ ਕੁਛ ਇਹਨੇ ਸਾੜ ਕੇ ਤਬਾਹ ਰੱਖ ਦੇਣਾ।
ਜਿੱਦੇ ਤੇਰੇ ਅੰਦਰ ਹੰਕਾਰ ਆ ਗਿਆ, ਉਹਦੇ ਤੇਰਾ ਸਭ ਤਬਾਹ।
ਯਾਦ ਰੱਖਿਓ ਪਿਆਰਿਓ, ਹੰਕਾਰ ਆਉਂਦਾ ਇਕੱਲਾ ਹੀ ਹੈ, ਪਰ ਸਾਡਾ ਸਭ ਕੁਛ ਹੀ ਲੈ ਜਾਂਦਾ ਹੈ।
ਯਾਦ ਰੱਖਿਓ ਪਿਆਰਿਓ, ਹੰਕਾਰ ਆਉਂਦਾ ਇਕੱਲਾ ਹੀ ਹੈ, ਪਰ ਸਾਡਾ
ਆਖੋ ਸਤਨਾਮ।
ਸਤਨਾਮ।
ਸਭ ਕੁਛ ਲੈ ਜਾਂਦਾ ਹੈ।
ਸਭ ਕੁਛ ਲੈ ਜਾਂਦਾ ਹੈ।
ਰਹੋ ਵਿਚਾਰ ਮੇਰੇ ਬਾਬਾ ਜੇਠਾ ਜੀ ਨੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਅੱਗੇ ਹੱਥ ਜੋੜੇ ਬੇਨਤੀ ਕੀਤੀ, ਪਾਤਸ਼ਾਹ ਮੇਰੀ ਤੇ ਤੁੱਛ ਬੁੱਧੀ ਹੈ, ਮੈਨੂੰ ਤੇ ਅਕਲ ਨਹੀਂ, ਗਿਆਨ ਨਹੀਂ, ਸੋਝੀ ਨਹੀਂ ਹੈ, ਤੁਸੀਂ ਕਿਰਪਾ ਕਰ ਦਿਓ, ਮੈਨੂੰ ਸੋਝੀ ਦੇ ਦਿਓ,
ਚਾਰ ਮੇਰੇ ਬਾਬਾ ਜੇਠਾ ਜੀ ਨੇ ਅਮਰਦਾਸ ਮਹਾਰਾਜ ਜੀ ਦੇ ਹੱਥ ਜੋੜੇ ਬੇਨਤੀ ਕੀਤੀ, ਪਾਤਸ਼ਾਹ ਬੁੱਧੀ ਹੈ, ਮੈਨੂੰ ਤੇ ਅਕਲ ਨਹੀਂ, ਗਿਆਨ ਨਹੀਂ, ਸੋਝੀ ਨਹੀਂ ਹੈ, ਕਿਰਪਾ ਕਰਦੇ ਹੋ, ਸੋਝੀ ਦੇ ਦਿਓ,
ਮੈਨੂੰ ਸਮੱਤ ਬਖਸ਼ ਦਿਓ ਤੇ ਮੈਂ ਤੁਹਾਡੇ ਯੋਗ ਥੜਾ ਬਣਾ ਦੇਵਾਂ।
ਮੱਤ ਬਖਸ਼ ਦਿਓ ਤੇ ਮੈਂ ਤੁਹਾਡੇ ਥੜਾ ਬਣਾ ਦੇਵਾਂ।
ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਬਾ ਜੇਠਾ ਜੀ ਨੂੰ ਬੁੱਕਲ ਦੇ ਵਿੱਚ ਲੈ ਲਿਆ।
ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਾਬਾ ਜੇਠਾ ਜੀ ਕੋਲ ਵਿੱਚ ਲੈ ਲਿਆ,
ਜੇਠਿਆ, ਜਿਹੜੇ ਯੋਗ ਥੜੇ ਦੀ ਗੱਲ ਕਰਦਾ ਨਾ, ਉਹ ਤਾਂ ਕਿੱਦੇ ਦਾ ਮੇਰੇ ਹਿਰਦੇ ਦੇ ਵਿੱਚ ਬਣਿਆ ਪਿਆ ਹੈ।
ਥੜੇ ਦੀ ਗੱਲ ਕਰਦਾ ਨਾ, ਉਹ ਤਾਂ ਇਹ ਦਾ ਮੇਰੇ ਹਿਰਦੇ ਵਿੱਚ ਬਣਿਆ ਪਿਆ।
ਆਖੋ ਸਤਨਾਮ। ਮੈਨੂੰ ਇਹ ਥੜੇ ਦੀ ਥੋੜ੍ਹੀ ਲੋੜ ਹੈ, ਮੈਨੂੰ ਇਹ ਥੜੇ ਦੀ ਲੋੜ ਨਹੀਂ, ਮੈਨੂੰ ਤੇ ਬੈਠਣ ਵਾਲੇ ਦੀ ਬੋਲੋ ਭਾਲ ਸੀ ਵੀ ਕਿਹੜਾ ਉਸ ਥੜੇ ਤੇ ਬੈਠੇਗਾ, ਉਸ ਥੜੇ ਤੇ ਬੈਠਣ ਦੇ ਯੋਗ ਹੋਏਗਾ।
ਇਹ ਥੜੇ ਦੀ ਥੋੜੀ ਲੋੜ ਹੈ, ਥੜੇ ਦੀ ਲੋੜ ਨਹੀਂ, ਵਾਲੇ ਦੀ ਬੋਲੋ ਭਾਲ ਸੀ ਵੀ ਕਿਹੜਾ ਉਸ ਥੜੇ ਤੇ ਬੈਠੇਗਾ, ਉਹ ਥੜੇ ਤੇ ਬੈਠਣ ਦੇ ਯੋਗ ਹੋਏਗਾ।
ਥੜਾ ਵੀ ਅੱਛਾ ਹੈ ਤੇ ਬੈਠਣ ਵਾਲਾ ਵੀ ਮੈਨੂੰ ਅੱਛਾ ਮਿਲ ਗਿਆ।
ਥੜਾ ਵੀ ਅੱਛਾ ਹੈ, ਬੈਠਣ ਵਾਲਾ ਵੀ ਗਿਆ।
ਗੁਰਮੁਖੋ, ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਾਬਾ ਜੇਠੇ ਤੋਂ ਗੁਰੂ ਰਾਮਦਾਸ ਮਹਾਰਾਜ ਬਣਾ ਦਿੱਤੇ।
ਗੁਰਮੁਖੋ, ਧੰਨ ਮੇਰੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਾਬਾ ਜੇਠੇ ਤੋਂ ਗੁਰੂ ਰਾਮਦਾਸ,
ਧੰਨ ਮੇਰੇ ਗੁਰੂ ਰਾਮਦਾਸ ਮਹਾਰਾਜ, ਉਹ ਗੁਰੂ ਜਿਹਦੇ ਅੱਜ ਦਰ ਤੇ ਲੱਖਾਂ ਹੀ ਦੁਨੀਆ ਝੁਕਦੀ ਹੈ।
ਧੰਨ ਮੇਰੇ ਗੁਰੂ ਰਾਮਦਾਸ ਉਹ ਗੁਰੂ ਜਿਹਦੇ ਅੱਜ ਦਰ ਤੇ ਲੱਖਾਂ ਹੀ ਦੁਨੀਆ ਝੁਕਦੀ ਹੈ।
ਸਾਡੇ ਵਰਗੇ ਨਿਥਾਵਿਆਂ ਨੂੰ, ਨਿਤਾਣਿਆਂ ਨੂੰ, ਨਿਮਾਣਿਆਂ ਨੂੰ, ਬੇਸਹਾਰਿਆਂ ਨੂੰ ਸਹਾਰਾ ਮਿਲਦਾ ਜੀ।
ਸਾਡੇ ਵਰਗੇ ਨਿਥਾਵਿਆਂ ਨੂੰ, ਨਿਤਾਣਿਆਂ ਨੂੰ, ਨਿਮਾਣਿਆਂ ਨੂੰ, ਬੇਸਹਾਰਿਆਂ ਨੂੰ ਸਹਾਰਾ ਮਿਲਦਾ ਜੀ।
ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰ ਤੇ ਸਾਡੇ ਵਰਗੇ ਮੰਗਤੇ ਪਤਾ ਨਹੀਂ ਕਿੱਡੀਆਂ ਕਿੱਡੀਆਂ ਲਾਈਨਾਂ ਲਾਈ ਬੈਠੇ ਨੇ, ਪਤਾ ਨਹੀਂ ਕਿੱਡੀਆਂ ਕਿੱਡੀਆਂ ਝੋਲੀਆਂ ਫੈਲਾਈ ਬੈਠੇ ਨੇ।
ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰ ਤੇ ਸਾਡੇ ਵਰਗੇ ਤੇ ਪਤਾ ਨਹੀਂ ਕਿੰਨੀਆਂ ਲਾਈਨਾਂ ਲਾਈ ਬੈਠੇ ਨੇ, ਪਤਾ ਨਹੀਂ ਕਿੱਡੀਆਂ ਕਿੱਡੀਆਂ ਝੋਲੀਆਂ ਫੈਲਾਈ ਬੈਠੇ ਨੇ, ਮੇਰੀ ਝੋਲੀ ਮੇਰੀ ਦੀ ਦਾਤ ਪੈ ਜੇ, ਦੁੱਧ ਦੀ ਦਾਤ ਪੈ ਜੇ, ਮੰਗ ਰਹੇ ਨੇ।
ਮੇਰੀ ਝੋਲੀ ਦੇ ਵਿੱਚ ਪੀਆਰ ਪੈ ਜੇ, ਮੇਰੀ ਝੋਲੀ ਵਿੱਚ ਪੁੱਤ ਦੀ ਦਾਤ ਪੈ ਜੇ, ਦੁੱਧ ਦੀ ਦਾਤ ਪੈ ਜੇ, ਪਤਾ ਨਹੀਂ ਕਿੰਨੇ ਕੁਝ ਮੰਗ ਰਹੇ ਨੇ। ਇਹ ਸੱਚ ਹੈ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ।
ਇਹ ਸੱਚ ਹੈ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ।
ਅੱਜ ਵੀ ਮੇਰੇ ਗੁਰੂ ਰਾਮਦਾਸ ਮਹਾਰਾਜ ਝੋਲੀਆਂ ਭਰਦੇ ਨੇ।
ਅੱਜ ਵੀ ਮੇਰੇ ਗੁਰੂ ਰਾਮਦਾਸ ਮਹਾਰਾਜ ਝੋਲੀਆਂ।
ਗੁਰਮੁਖੋ, ਸੇਵਾ ਕਰਦਿਆਂ ਕਦੇ ਵੀ ਮਨ ਦੇ ਵਿੱਚ ਇਹ ਖਿਆਲ ਨਾ ਲੈ ਕੇ ਆਵੇ ਕਿ ਮੇਰੇ ਕੋਲੇ ਕੋਈ ਉੱਚਾ ਅਹੁਦਾ ਹੈ, ਮੇਰੇ ਕੋਲੇ ਕੋਈ
ਗੁਰਮੁਖੋ, ਸੇਵਾ ਮਨ ਦੇ ਵਿੱਚ ਇਹ ਖਿਆਲ ਨਾ ਲੈ ਕੇ ਆਵੇ ਕਿ ਮੇਰੇ ਕੋਲੇ ਕੋਈ ਉੱਚਾ ਅਹੁਦਾ, ਮੇਰੇ ਕੋਲੇ ਕੋਈ
ਡਿਗਰੀ ਹੈ, ਮੇਰੇ ਕੋਲੇ ਕੋਈ ਪੋਸਟ ਉੱਚੀ ਹੈ ਵੀ ਮੈਂ ਸੇਵਾ ਕਰਦਾ ਸੋਹਣਾ ਨਹੀਂ ਲੱਗਦਾ, ਜੂਠੇ ਬਰਤਨ ਭਾਂਡੇ ਮਾਂਜਦਾ ਮੈਂ ਸੋਹਣਾ ਨਹੀਂ ਲੱਗਦਾ।
ਡਿਗਰੀ ਹੈ, ਮੇਰੇ ਕੋਲੇ ਕੋਈ ਉੱਚੀ ਹੈ, ਮੈਂ ਸੇਵਾ ਕਰਦਾ ਸੋਹਣਾ ਨਹੀਂ ਲੱਗਦਾ, ਸੋਹਣਾ ਨਹੀਂ ਲੱਗਦਾ।
ਗੁਰਮੁਖੋ, ਸਾਡੇ ਗੁਰੂ ਸਾਹਿਬਾਨਾਂ ਨੇ ਉਸ ਘਰ ਦੇ ਜਵਾਈ ਬਣ ਕੇ ਵੀ ਸੇਵਾ ਕੀਤੀ ਹੈ।
ਗੁਰਮੁਖੋ, ਸਾਡੇ ਸਾਹਿਬਾਨਾਂ ਨੇ ਜਵਾਈ ਬਣ ਕੇ ਜਵਾਈ ਵੀ ਸੇਵਾ ਵੀ ਕਰਦੇ।
ਜਵਾਈ ਵੀ ਸੀ, ਸੇਵਾ ਵੀ ਕਰਦੇ ਰਹੇ।
ਕੋਈ ਆਪਣੇ ਵਿੱਚ ਫਰਕ ਨਹੀਂ ਰੱਖਿਆ ਉਹਨਾਂ ਨੇ, ਸੇਵਕ ਬਣ ਕੇ ਸੇਵਾ ਕਰਦੇ ਰਹੇ।
ਕੋਈ ਆਪਣੇ ਵਿੱਚ ਫਰਕ ਨਹੀਂ ਰੱਖਿਆ ਉਹਨਾਂ ਨੇ, ਸੇਵਕ ਬਣ ਕੇ ਸੇਵਾ ਕਰਦੇ ਰਹੇ।
ਜੇ ਸੇਵਾ ਬਣ ਕੇ ਸੇਵਾ ਕੀਤੀ ਤੇ ਸੱਚ ਜਾਣਿਓ ਮੇਰੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਲੁਕੋ ਕੇ ਕੁਛ ਵੀ ਨਹੀਂ ਰੱਖਿਆ।
ਜੇ ਸੇਵਾ ਬਣ ਕੇ ਸੇਵਾ ਕੀਤੀ ਤੇ ਸੱਚ ਜਾਣਿਓ ਮੇਰੇ ਗੁਰੂ ਅਮਰਦਾਸ ਲੋਕੋ ਕੁਛ ਵੀ ਨਹੀਂ ਰੱਖਿਆ।
ਉਹ ਗੁਰੂ ਕੇ ਸਿੱਖੋ, ਕੱਲੀ ਗੱਲ ਇੱਥੇ ਭਾਈ ਜੇਠੇ ਦੀ ਨਹੀਂ ਹੈ, ਭਾਈ ਰਾਮਾ ਜੀ ਦੀ ਨਹੀਂ ਹੈ, ਇੱਥੇ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੀ ਵੀ ਕਰਦੇ ਨੇ।
ਗੁਰੂ ਕੇ ਸਿੱਖੋ, ਕੱਲੀ ਗੱਲ ਇੱਥੇ ਭਾਈ ਦੀ ਨਹੀਂ ਹੈ, ਭਾਈ ਰਾਮਾ ਜੀ ਦੀ ਨਹੀਂ ਹੈ, ਇੱਥੇ ਗੱਲ ਗੁਰੂ ਗ੍ਰੰਥ ਸਾਹਿਬ ਸਾਡੀ ਵੀ ਕਰਦੇ।
ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਵੈਸਨ ਪਾਈਐ।
ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ।
ਸੇਵਾ ਦੇ ਕੁਝ ਨਿਯਮ ਨੇ, ਸੇਵਾ ਦੀ ਕੁਝ ਮਰਜ਼ਾਦਾ ਹੈ।
ਸੇਵਾ ਦੇ ਕੁਝ ਨਿਯਮ ਨੇ, ਸੇਵਾ ਦੀ ਮਰਜ਼ਾਦਾ ਹੈ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਸੇਵ ਕੀਤੀ ਸੰਤੋਖੀ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਸੇਵ ਕੀਤੀ ਸੰਤੋਖੀ।
ਸੇਵਾ ਵੀ ਸਬਰ ਦੇ ਨਾਲ ਹੁੰਦੀ ਹੈ।
ਸੇਵਾ ਵੀ ਸਬਰ ਦੇ ਨਾਲ ਹੁੰਦੀ ਹੈ।
ਇਹ ਨਾ ਹੋਵੇ ਵੀ ਭੁੱਖ ਬਹੁਤੀ ਚੁੱਕੀ ਫਿਰੇ, ਡਿਮਾਂਡਾਂ ਲੰਮੀਆਂ ਚੁੱਕੀ ਫਿਰੇ, ਵੱਡੀਆਂ ਚੁੱਕੀ ਫਿਰੇ।
ਇਹ ਨਾ ਹੋਵੇ ਵੀ ਭੁੱਖ ਬਹੁਤੀ ਚੁੱਕੀ ਫਿਰੇ, ਡਿਮਾਂਡਾਂ ਫਿਰੇ, ਵੱਡੀਆਂ ਚੁੱਕੀ ਫਿਰੇ।
ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਵੀ ਕਹਿੰਦੇ ਨੇ ਸੇਵਾ ਥੋੜੀ ਮੰਗਣ ਬਹੁਤਾ।
ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਵੀ ਕਹਿੰਦੇ ਨੇ ਸੇਵਾ ਥੋੜੀ ਮੰਗਣ ਬਹੁਤਾ।
ਕਈ ਇੱਦਾਂ ਦੇ ਵੀ ਮਿਲ ਜਾਂਦੇ ਨੇ, ਸੇਵਾ ਬਹੁਤ ਥੋੜ੍ਹੀ ਕਰਦੇ ਨੇ, ਲੰਗਰ ਦਾ ਚਮਚਾ ਨਹੀਂ ਮਾਂਜਣਾ ਹੁੰਦਾ ਉਹਨਾਂ ਨੇ,
ਮਿਲ ਜਾਂਦੇ ਨੇ, ਸੇਵਾ ਬਹੁਤ ਥੋੜੀ ਕਰਦੇ ਨੇ, ਲੰਗਰ ਦਾ ਮੰਗਣਾ ਹੁੰਦਾ ਉਹਨਾਂ ਨੂੰ।
ਤੇ ਡਿਮਾਂਡਾਂ ਉਹਨਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਹੁੰਦੀਆਂ ਨੇ।
ਡਿਮਾਂਡਾਂ ਉਹਨਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਹੁੰਦੀਆਂ।
ਗੁਰਮੁਖੋ, ਸੰਗਤ ਦੇ ਵਿੱਚ ਭਾਵੇਂ ਦੁਸ਼ਮਣ ਕਿਉਂ ਨਾ ਬੈਠਾ ਹੋਵੇ, ਵੈਰੀ ਕਿਉਂ ਨਾ ਬੈਠਾ ਹੋਵੇ, ਸੱਚੀ ਇੱਕ ਦ੍ਰਿਸ਼ਟੀ ਦੇ ਨਾਲ ਵੇਖੀਏ ਤੇ ਸਭ ਨੂੰ ਵਰਤਾਈਏ, ਸਭ ਦੇ ਨਾਲ ਮੇਲ ਮਿਲਾਪ ਪਿਆਰ ਰੱਖੀਏ।
ਗੁਰਮੁਖੋ, ਸੰਗਤ ਦੇ ਵਿੱਚ ਭਾਵੇਂ ਦੁਸ਼ਮਣ ਕਿਉਂ ਨਾ ਬੈਠਾ ਹੋਵੇ, ਵੈਰੀ ਕਿਉਂ ਨਾ ਬੈਠਾ ਹੋਵੇ, ਸੱਚੀ ਇੱਕ ਦ੍ਰਿਸ਼ਟੀ ਦੇ ਨਾਲ ਵੇਖੀਏ, ਸਭ ਨੂੰ ਵਰਤਾਈਏ, ਸਭ ਦੇ ਨਾਲ ਮੇਲ ਮਿਲਾਪ ਪਿਆਰ ਰੱਖੀਏ।
ਗੁਰੂ ਕੇ ਸਿੱਖਾਂ ਨੇ ਇਹ ਹੁਕਮ ਨੂੰ ਕਮਾਇਆ ਕਿਤੇ ਭਾਈ ਕਨ੍ਹਈਆ ਜੀ ਦਾ ਜੀਵਨ ਪੜ੍ਹ ਲਿਓ।
ਗੁਰੂ ਕੇ ਸਿੱਖਾਂ ਨੇ ਇਹ ਹੁਕਮ ਨੂੰ ਕਮਾਇਆ ਕਿ ਭਾਈ ਦਾ ਜੀਵਨ ਪੜ੍ਹ ਲਿਓ।
ਦੁਸ਼ਮਣਾਂ ਨੂੰ ਪਾਣੀ ਵੀ ਪਿਆਉਂਦਾ ਤੇ ਮੱਲਮ ਪੱਟੀ ਵੀ ਕਰਦਾ ਹੈ।
ਉਹਨਾਂ ਨੂੰ ਪਾਣੀ ਵੀ ਪਿਆਉਂਦਾ, ਪੱਟੀ ਵੀ ਕਰਦਾ ਹੈ।
ਤੇ ਧੰਨ ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਥੋਂ ਤੱਕ ਕਹਿੰਦੇ ਨੇ, ਕਹਿੰਦੇ ਸੇਵਾ ਕਰ ਪਰ ਨਿਸ਼ਕਾਮ ਹੋ ਕੇ ਕਰ।
ਧੰਨ ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਥੋਂ ਤੱਕ ਕਹਿੰਦੇ ਨੇ, ਕਹਿੰਦੇ ਸੇਵਾ ਕਰ ਪਰ ਨਿਸ਼ਕਾਮ ਹੋ ਕੇ ਕਰ।
ਜਿਹਦੇ ਤੂੰ ਨਿਸ਼ਕਾਮ ਹੋ ਕੇ ਸੇਵਾ ਕਰੇਗਾ ਨਾ, ਉਹਦੇ ਤੈਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਏਗੀ।
ਜਿਹਦੇ ਤੂੰ ਨਿਸ਼ਕਾਮ ਹੋ ਕੇ ਸੇਵਾ ਕਰੇਗਾ ਨਾ, ਉਹਦੇ ਪਰਮਾਤਮਾ ਦੀ ਪ੍ਰਾਪਤੀ ਹੋ।